ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ? ਆਪਣਾ ਆਲੂਆਂ ਦਾ ਕੱਲ ਨਿਬੜ ਗਿਆ ਤੇ ਅੱਜ ਆਪਾਂ ਖਾਲ ਖੂਲ ਵੀ ਦਿੱਤੇ ਆਪਾਂ ਜਿੰਦਰੇ ਜੇ ਨਾਲ। ਤਵਿਆਂ ਵਾਲਾ ਮਿਲ ਗਿਆ ਸੀ ਜਿੰਦਰਾ, ਜਿਹਦੇ ਨਾਲ ਖਾਲਾਂ ਦੇ ਕੋਏ ਕੋਏ ਜਿਹੇ ਨਹੀਂ ਕੱਢਣੇ ਪੈਂਦੇ। ਆਏ ਸੀ ਆਪਾਂ ਪੱਠਿਆਂ ਨੂੰ ਤੇ ਕੁਛ ਆਪਣਾ ਝੋਨਾ ਝਾੜਿਆ ਹੋਇਆ ਸੀ ਬੀਜ ਵਾਲਾ, ਉਹ ਲੱਦ ਕੇ ਲੈ ਕੇ ਚੱਲੇ ਆ। ਕੱਲ ਤੋਂ ਕਣਕ ਬੀਜਣ ਲੱਗਾਂਗੇ, ਨਾਲੇ ਸਿਰੇ ਸੁਰੇ ਬਣਾਵਾਂਗੇ ਆਲੂਆਂ ਦੇ। ਸਾਨੂੰ ਪਾਣੀ ਲਾ ਕੇ ਹਟਿਆਂ ਦੇ ਕਾਚੜਾ ਜਿਹਾ ਇਹ 'ਚ ਜਮੀ ਵੀ ਆ, ਘਰੋਂ ਤੋਰ ਗਿਆ ਜਿਹਾ ਸਿੱਟਿਆ ਹੋਇਆ ਸੀ ਤੇ ਵੱਡੇ ਆ। ਦੋ ਤਿੰਨ ਦਿਨ ਹੋ ਗਏ ਪੱਠੇ ਵੀ ਨਹੀਂ ਗਏ ਸੀ, ਅੱਜ ਇਹ ਵੀ ਲੈ ਕੇ ਚੱਲੇ ਆ। ਤੇ ਆਹ ਖੜਾ ਧਨੀਆ, ਪਾਲਕ ਤੇ ਆਹ ਖੜੀਆਂ ਮੂਲੀਆਂ। ਮੂਲੀਆਂ ਬਸ ਉਹ ਵੱਟ ਤੇ ਤਿਆਰ ਵੀ ਆ, ਖਾਈ ਵੀ ਜਾਂਦੇ ਆ। ਤੇ ਉਧਰ ਦਿਖਾਉਂਦੇ ਆ ਤੁਹਾਨੂੰ ਚੱਲ ਕੇ, ਲਸਣ ਲੁਸਣ ਲਾਇਆ ਵਿਆ ਪੂਰਾ ਵਧੀਆ ਹਰਾ ਖੜਾ ਤੇ ਹਲਦੀ ਹੁਲਦੀ ਆ ਉਧਰ ਹੀ। ਉਧਰਲੇ ਖੇਤ ਵੀ ਚੱਲ ਕੇ ਦਿਖਾਉਂਦੇ ਆ ਤੁਹਾਨੂੰ। ਆਹ ਥਾਂ ਜੋ ਝੋਨਾ ਵੱਢ ਕੇ ਝਾੜਿਆ ਸੀ ਇਹਨਾਂ ਬੀਜ ਨੂੰ, ਆਹ ਜਿਹੜਾ ਝਾੜਿਆ ਸੀ ਝੋਨਾ ਲੱਦ ਲਿਆ, ਬਸ ਪੱਠੇ ਆ। ਆਹ ਆਪਣਾ ਪਿੰਡ ਵਾਲੇ ਖੇਤ ਆ ਲਸਣ, ਦੇਖੋ ਖੜਾ ਨਾ ਪੂਰਾ ਚੋਟੀ ਦਾ ਕਿ ਦੇਖੋ ਸਿਆੜ ਭਰੀ। ਇੱਧਰ ਲਾਲ ਲਾਲ ਆ ਸਾਰਾ ਲਸਣ, ਆਹਾ ਇੱਥੇ ਤਾਈਂ, ਤੇ ਆਹ ਚਿੱਟਾ ਹੈਗਾ। ਤੇ ਬਸ ਇਹ ਆਪਾਂ ਤੋਂ ਜਾਣੀ ਕਿ ਨਾ ਬੀ ਨੂੰ ਵੀ ਖਾਣ ਨੂੰ ਸਾਰਾ ਸਾਲ ਨਹੀਂ ਮਰਦਾ। ਇੱਕ ਉਧਰਲੇ ਪਾਸੇ ਛੋਟੀ ਕਿਆਰੀ ਨਾ ਦੇ ਆਹ ਵਾਲੀ, ਤੇ ਉਹ ਵੱਟਾਂ ਤੇ ਚੁੰਡੀਆਂ ਪਾਲਕ ਲਾਈ ਵੀ ਆ। ਇੱਕ ਆਹ ਕਿਆਰੀ ਆ ਤੇ ਉਹ ਮੂਲੀਆਂ ਫੇਰ ਖੜੀਆਂ, ਆਹ ਆੜੂ ਦਾ ਬੂਟਾ ਤੇ ਉਹ ਬਦਾਮ ਦਾ, ਇੱਕ ਬਦਾਮ ਦਾ ਉੱਥੇ ਲਾਤਾ ਤੇ ਇੱਕ ਉਹ ਅੰਗੂਰਾਂ ਦੀ ਵੇਲ ਆ, ਅੰਬ ਆ, ਚਾਰ ਪੰਜ ਬੂਟੇ ਅੰਬਾਂ ਦੇ ਜੇ ਕਾਮਯਾਬ ਹੋ ਜਾਣ ਤਾਂ। ਤੇ ਬਸ ਹੁਣ ਇਹ ਚੋਂ ਕਣਕ ਕੁਣਕ ਬੀਜ ਕੇ ਹੱਥ ਜਾ ਮਾਰ ਦਾਂਗੇ, ਕੱਖ ਕੱਲਾ ਜਿਹਾ ਕੱਢ ਦਾਂਗੇ। ਪੂਰਾ ਵਧੀਆ ਖੜਾ। ਅਸੀਂ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਨ ਲੱਗੇ ਆਂ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।